ਪੰਜਾਬ ਦੇ ਇੱਕ ਜ਼ਿਲ੍ਹੇ ਦਾ ਧਰਤੀ ਹੇਠਲਾ ਪਾਣੀ ਹੈ ਬੇਹੱਦ ਖਰਾਬ, ਪੀਣ ਦੇ ਲਈ ਨਹੀਂ ਹੈ ਸੁਰੱਖਿਅਤ, ਨਵੇਂ ਜੰਮੇ ਬੱਚਿਆਂ ਦੇ ਲਈ ਵੀ ਹੈ ਘਾਤਕ। ਪੰਜਾਬ ਦੇ ਬਠਿੰਡਾ ਸਣੇ ਪੂਰੇ ਦੇਸ਼ ਦੇ ਚਾਰ ਸੌ ਚਾਲੀ ਜ਼ਿਲ੍ਹਿਆਂ ਦਾ ਧਰਤੀ ਹੇਠਲਾ ਪਾਣੀ ਹੈ ਦੂਸ਼ਿਤ। ਇਹ ਸਾਰਾ ਖੁਲਾਸਾ ਕੇਂਦਰੀ ਬੋਰਡ ਦੇ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦਾ ਧਰਤੀ ਹੇਠਲਾ ਪਾਣੀ ਬੇਹੱਦ ਖਰਾਬ ਹੈ। ਇਹ ਪਾਣੀ ਪੀਣ ਦੇ ਲਈ ਵੀ ਸੁਰੱਖਿਅਤ ਨਹੀਂ ਹੈ, ਨਵੇਂ ਜੰਮੇ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਘਾਤਕ ਹੈ। ਇਹ ਸਾਰਾ ਖੁਲਾਸਾ ਜਿਹੜਾ ਹੈ ਕਿ ਕੇਂਦਰੀ ਬੋਰਡ ਦੇ ਵੱਲੋਂ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਬਠਿੰਡਾ ਸਣੇ ਚਾਰ ਸੌ ਚਾਲੀ ਹੋਰ ਵੀ ਜ਼ਿਲ੍ਹੇ ਨੇ ਜਿਨ੍ਹਾਂ ਦਾ ਧਰਤੀ ਹੇਠਲਾ ਪਾਣੀ ਬੇਹੱਦ ਖਰਾਬ ਹੈ, ਜੋ ਕਿ ਅਗਰ ਪੀਤਾ ਜਾਵੇਗਾ ਤਾਂ ਬਹੁਤ ਜ਼ਿਆਦੀਆਂ ਬਿਮਾਰੀਆਂ ਨੂੰ ਆਪ ਸੱਦਾ ਦੇਣ ਦੀ ਗੱਲ ਹੋਵੇਗੀ। ਦੱਸ ਦਈਏ ਕਿ ਪੰਜਾਬ ਦੇ ਵਿੱਚ ਤੀਹ ਪਾਣੀ ਦੇ ਨਮੂਨੇ ਲਏ ਗਏ ਸਨ, ਜਿਨ੍ਹਾਂ ਦੇ ਵਿੱਚ ਨਾਈਟ੍ਰੇਟ ਦੀ ਬਹੁਤ ਜ਼ਿਆਦਾ ਮਾਤਰਾ ਪਾਈ ਗਈ ਹੈ ਤੇ ਇਸ ਤੋਂ ਇਲਾਵਾ ਰਾਜਸਥਾਨ ਦੇ ਬਤਾਲੀ ਨਮੂਨੇ ਫੇਲ ਹੋਏ ਨੇ, ਉਹਨਾਂ ਦੇ ਵਿੱਚ ਯੂਰੇਨੀਅਮ ਦੀ ਬਹੁਤ ਜ਼ਿਆਦਾ ਮਾਤਰਾ ਪਾਈ ਗਈ ਹੈ। ਦੱਸ ਦਈਏ ਕਿ ਜਾਂਚ ਟੀਮ ਦਾ ਕਹਿਣਾ ਹੈ ਕਿ ਜਿੱਥੇ ਨਾਈਟ੍ਰੋਜਨ ਖਾਦਾਂ ਦੀ ਬਹੁਤ ਜ਼ਿਆਦਾ ਵਰਤੋਂ ਹੁੰਦੀ ਹੈ, ਉੱਥੇ ਨਾਈਟ੍ਰੇਟ ਦੀ ਮਾਤਰਾ ਪਾਣੀ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਹੈ। ਪੰਜਾਬ ਦੇ ਵਿੱਚ ਕਿਉਂਕਿ ਖਾਦਾਂ ਬਹੁਤ ਜ਼ਿਆਦਾ ਵਰਤੀਆਂ ਜਾਂਦੀਆਂ ਨੇ ਖੇਤੀ ਦੇ ਲਈ, ਤੇ ਇਹਨਾਂ ਖਾਦਾਂ ਦੇ ਰਾਹੀਂ ਹੀ ਇਹ ਜਿਹੜੀ ਨਾਈਟ੍ਰੋਜਨ ਹੈ ਇਹ ਪਾਣੀ ਦੇ ਵਿੱਚ ਮਿਲ ਜਾਂਦੀ ਹੈ, ਕਿਉਂਕਿ ਧਰਤੀ ਹੇਠ ਜਦੋਂ ਖਾਦਾਂ ਜਾਂਦੀਆਂ ਨੇ ਤਾਂ ਫਿਰ ਨਾਈਟ੍ਰੇਟ ਪੈਦਾ ਹੋ ਜਾਂਦਾ ਹੈ, ਜਿਹੜਾ ਕਿ ਪਾਣੀ ਨੂੰ ਦੂਸ਼ਿਤ ਕਰਦਾ ਹੈ। ਇਸ ਤੋਂ ਇਲਾਵਾ ਜਾਂਚ ਟੀਮ ਦਾ ਇਹ ਵੀ ਕਹਿਣਾ ਹੈ ਕਿ ਪਸ਼ੂਆਂ ਦੀ ਜਿਹੜੀ ਰਹਿੰਦ ਖੂੰਹਦ ਹੁੰਦੀ ਹੈ ਉਸ ਦਾ ਸਹੀ ਨਿਪਟਾਰਾ ਨਾ ਕਰਨਾ ਵੀ ਨਾਈਟ੍ਰੇਟ ਨੂੰ ਪੈਦਾ ਕਰਦਾ ਹੈ, ਜਿਸ ਦੇ ਕਾਰਨ ਜਦੋਂ ਇਹ ਪਾਣੀ ਪੀਤਾ ਜਾਂਦਾ ਹੈ ਤੇ ਫਿਰ ਬਹੁਤ ਜ਼ਿਆਦਾ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ। ਇਸ ਤੋਂ ਇਲਾਵਾ ਇਹ ਵੀ ਦੱਸ ਦਈਏ ਕਿ ਪੰਜਾਬ ਦਾ ਜਿਹੜਾ ਬਠਿੰਡਾ ਜ਼ਿਲ੍ਹਾ ਹੈ ਉਸ ਦੇ ਵਿੱਚ ਤਾਂ ਪਾਣੀ ਦੂਸ਼ਿਤ ਹੈ ਹੀ, ਹੋਰ ਵੀ ਰਾਜ ਨੇ ਜਿਨ੍ਹਾਂ ਦੇ ਜ਼ਿਲ੍ਹਿਆਂ ਦੇ ਵਿੱਚ ਧਰਤੀ ਹੇਠਲਾ ਪਾਣੀ ਬਹੁਤ ਜ਼ਿਆਦਾ ਦੂਸ਼ਿਤ ਹੈ। ਦੱਸ ਦਈਏ ਕਿ ਪੰਜਾਬ ਤੋਂ ਇਲਾਵਾ ਹਰਿਆਣਾ, ਰਾਜਸਥਾਨ, ਆਂਧਰਾ ਪ੍ਰਦੇਸ਼, ਉੱਤਰ ਪ੍ਰਦੇਸ਼, ਕਰਨਾਟਕ ਦੇ ਸਮੇਤ ਹੋਰ ਵੀ ਕੁਝ ਰਾਜ ਨੇ ਜਿਨ੍ਹਾਂ ਦੇ ਜ਼ਿਲ੍ਹਿਆਂ ਦਾ ਧਰਤੀ ਹੇਠਲਾ ਪਾਣੀ ਦੂਸ਼ਿਤ ਹੈ ਤੇ ਜਾਂਚ ਪੜਤਾਲ ਟੀਮ ਨੇ ਇਹ ਜਿਹੜਾ ਖੁਲਾਸਾ ਕਰ ਦਿੱਤਾ ਹੈ। ਦੱਸ ਦਈਏ ਕਿ ਕੁਝ ਜਿਹੜੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਯੂਰੇਨੀਅਮ ਦੀ ਜ਼ਿਆਦਾ ਮਾਤਰਾ ਪਾਈ ਗਈ ਹੈ। ਜਾਂਚ ਟੀਮ ਦਾ ਕਹਿਣਾ ਹੈ ਕਿ ਜਿੱਥੇ ਯੂਰੇਨੀਅਮ ਦੀ ਜ਼ਿਆਦਾ ਮਾਤਰਾ ਹੋਵੇ, ਅਗਰ ਇਹ ਪਾਣੀ ਪੀਤਾ ਜਾਵੇਗਾ ਤਾਂ ਫਿਰ ਗੁਰਦਿਆਂ ਦੇ ਨਾਲ ਸੰਬੰਧਿਤ ਰੋਗ ਲੱਗਣਗੇ। ਦੱਸ ਦਈਏ ਕਿ ਕੁਝ ਖੂਹਾਂ ਦੇ ਪਾਣੀ ਦੀ ਵੀ ਜਾਂਚ ਕੀਤੀ ਗਈ ਹੈ ਔਰ ਇਹ ਜਾਂਚ ਮਾਨਸੂਨ ਦਾ ਜਿਹੜਾ ਮੀਂਹ ਹੈ, ਮਾਨਸੂਨ ਆਉਣ ਤੋਂ ਪਹਿਲਾਂ ਟੈਸਟ ਕੀਤੇ ਗਏ ਨੇ ਤੇ ਕੁਝ ਮਾਨਸੂਨ ਆਉਣ ਤੋਂ ਬਾਅਦ ਕੀਤੇ ਗਏ ਨੇ, ਤੇ ਇਹਨਾਂ ਨਮੂਨਿਆਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਾਇਆ ਗਿਆ ਹੈ। ਦੱਸ ਦਈਏ ਕਿ ਇਹ ਦੂਸ਼ਿਤ ਪਾਣੀ ਅਗਰ ਪੀਤਾ ਜਾਂਦਾ ਹੈ ਤਾਂ ਚਮੜੀ ਦੇ ਬਹੁਤ ਜ਼ਿਆਦਾ ਰੋਗ ਲੱਗ ਜਾਂਦੇ ਨੇ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਕਰਕੇ ਜਿਹੜੇ ਯੂਰੇਨੀਅਮ ਹੈ ਜਾਂ ਨਾਈਟ੍ਰੇਟ ਹੈ, ਅਗਰ ਇਹੋ ਜਿਹੇ ਤੱਤ ਪਾਣੀ ਦੇ ਵਿੱਚ ਮਿਲਣਗੇ ਤਾਂ ਪਾਣੀ ਦੂਸ਼ਿਤ ਹੋਵੇਗਾ ਹੀ ਹੋਵੇਗਾ। ਇਸ ਤੋਂ ਇਲਾਵਾ ਕੁਝ ਨਮੂਨਿਆਂ ਦੇ ਵਿੱਚ ਫਲੋਰਾਈਡ ਦੀ ਮਾਤਰਾ ਵੀ ਜ਼ਿਆਦਾ ਪਾਈ ਗਈ ਹੈ, ਇਸ ਦੇ ਨਾਲ ਵੀ ਪਾਣੀ ਦੂਸ਼ਿਤ ਹੁੰਦਾ ਹੈ। ਅਗਰ ਇਹ ਪਾਣੀ ਪੀਤਾ ਜਾਵੇਗਾ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਤੇ ਹੁਣ ਖਾਸ ਤੌਰ ਤੇ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਜਿਹੜਾ ਧਰਤੀ ਹੇਠਲਾ ਪਾਣੀ ਹੈ, ਉਸ ਦੇ ਵਿੱਚ ਨਾਈਟ੍ਰੇਟ ਦੀ ਬਹੁਤ ਜ਼ਿਆਦਾ ਮਾਤਰਾ ਪਾਈ ਗਈ ਹੈ। ਅਗਰ ਇਹ ਪਾਣੀ ਪੀਤਾ ਜਾਵੇਗਾ ਤਾਂ ਬੱਚਿਆਂ ਨੂੰ ਵੀ ਘਾਤਕ ਰੋਗ ਲੱਗਣਗੇ। ਖਾਸ ਤੌਰ ਤੇ ਨਵੇਂ ਜੰਮੇ ਬੱਚਿਆਂ ਦੇ ਵਿੱਚ ਬਲੂਬੇਰੀ ਸਿੰਡਰੋਮ ਹੋਣ ਦਾ ਖਦਸ਼ਾ ਪਾਇਆ ਜਾਵੇਗਾ। ਅਗਰ ਇਹ ਜਿਹੜਾ ਪਾਣੀ ਹੈ ਅਗਰ ਗਰਭਵਤੀ ਮਾਵਾਂ ਪੀਣਗੀਆਂ ਤੇ ਫਿਰ ਬੱਚਿਆਂ ਨੂੰ ਇਹ ਰੋਗ ਲੱਗ ਸਕਦਾ ਹੈ। ਇਸ ਕਰਕੇ ਹੁਣ ਜਿਹੜੀ ਜਾਂਚ ਟੀਮ ਹੈ ਉਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿੱਥੇ ਨਾਈਟ੍ਰੇਟ ਦੀ ਬਹੁਤ ਜ਼ਿਆਦਾ ਮਾਤਰਾ ਪਾਈ ਜਾ ਰਹੀ ਹੈ, ਅਗਰ ਉਹਨਾਂ ਖੇਤਰਾਂ ਦੇ ਵਿੱਚ ਨਾਈਟ੍ਰੋਜਨ ਦੀ ਮਾਤਰਾ ਘਟੇਗੀ ਤਾਂ ਫਿਰ ਹੌਲੀ-ਹੌਲੀ ਜਿਹੜਾ ਪਾਣੀ ਦੇ ਵਿੱਚ ਹੈ ਨਾਈਟ੍ਰੇਟ ਆਪਣੇ ਆਪ ਹੀ ਘਟ ਜਾਵੇਗਾ ਤੇ ਇਹ ਪਾਣੀ ਫਿਰ ਪੀਣ ਦੇ ਯੋਗ ਹੋ ਜਾਵੇਗਾ।